ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਦੀ ਰੇਡ। ਚੰਡੀਗੜ੍ਹ ਦੇ ਸੈਕਟਰ ਦੋ ਸਥਿਤ ਰਿਹਾਇਸ਼ ਤੇ ਛਾਪੇਮਾਰੀ। ਕੱਲ੍ਹ ਹੀ ਬੀਜੇਪੀ 'ਚ ਸ਼ਾਮਲ ਹੋਏ ਨੇ ਰਣਜੀਤ ਗਿੱਲ। ਰਣਜੀਤ ਗਿੱਲ ਦੇ ਘਰ ਤੇ ਰੇਡ ਨੂੰ ਲੈ ਕੇ ਸੀਐਮ ਸੈਣੀ ਨੇ ਘੇਰੀ ਆਪ ਸਰਕਾਰ। ਬੋਲੇ, ਕੱਲ ਬੀਜੇਪੀ ਜੁਆਇਨ ਕੀਤੀ ਤਾਂ ਭੇਜੀ ਵਿਜੀਲੈਂਸ ਦੀ ਟੀਮ। ਜਾਖੜ ਬੋਲੇ, ਵਿਰੋਧੀਆਂ ਨੂੰ ਡਰਾਉਣ ਲਈ ਸਰਕਾਰ ਵਰਤ ਰਹੀ ਹੱਥਕੰਡੇ। ਸੁਖਜਿੰਦਰ ਰੰਧਾਵਾ ਦੇ ਬੇਟੇ ਨੂੰ ਧਮਕੀ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਮੁਲਜ਼ਮ ਨੂੰ ਲੈ ਕੇ ਪੁਲਿਸ ਦਾ ਬਿਆਨ। ਕਿਹਾ, ਗ੍ਰਿਫਤਾਰ ਮੁਲਜ਼ਮ ਦਾ ਗੈਂਗਸਟਰ ਜੱਗੂ ਨਾਲ ਨਹੀਂ ਕੋਈ ਸੰਬੰਧ। ਮੁਲਜ਼ਮ ਦੀ ਗ੍ਰਿਫਤਾਰੀ ਤੋਂ ਬਾਅਦ ਹੋਇਆ ਖੁਲਾਸਾ। ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਈਆ ਹੋਏ ਹਾਦਸੇ ਦਾ ਸ਼ਿਕਾਰ। ਕਾਰ ਅੱਗੇ ਅਵਾਰਾ ਪਸ਼ੂ ਆਉਣ ਕਾਰਨ ਕਾਰ ਦਾ ਵਿਗੜਿਆ ਸੰਤੁਲਨ, ਦੁਕਾਨ 'ਚ ਵੱਜੀ ਵਿਧਾਇਕ ਦੀ ਕਾਰ। ਰਾਹੁਲ ਗਾਂਧੀ ਦਾ ਵੱਡਾ ਇਲਜ਼ਾਮ, ਕਿਹਾ ਖੇਤੀ ਕਾਨੂੰਨਾਂ ਦਾ ਵਿਰੋਧ ਕਰਨ ਤੇ ਮੈਨੂੰ ਧਮਕਾਉਣ ਲਈ ਭੇਜੇ ਗਏ ਸਨ ਅਰੁਣ ਜੇਟਲੀ, ਮੇਰੇ ਖਿਲਾਫ ਕਾਰਵਾਈ ਕਰਨ ਦੀ ਦਿੱਤੀ ਸੀ ਧਮਕੀ। ਰਾਹੁਲ ਗਾਂਧੀ ਦੇ ਦਾਅਵੇ ਤੇ ਅਰੁਣ ਜੇਟਲੀ ਦੇ ਬੇਟੇ ਰੋਹਨ ਜੇਟਲੀ ਦਾ ਪਲਟਵਾਰ, ਕਿਹਾ ਦੋ ਹਜ਼ਾਰ ਵੀਹ 'ਚ ਲਾਗੂ ਹੋਏ ਖੇਤੀ ਕਾਨੂੰਨ, ਦੋ ਹਜ਼ਾਰ ਉੱਨੀ 'ਚ ਹੋਇਆ ਸੀ ਮੇਰੇ ਪਿਤਾ ਦਾ ਦੇਹਾਂਤ। ਸ਼੍ਰੀ ਚਮਕੌਰ ਸਾਹਿਬ 'ਚ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ 'ਚ ਨਤਮਸਤਕ ਹੋਏ ਸੀਐਮ ਮਾਨ, ਪਰਿਵਾਰ ਸਮੇਤ ਟੇਕਿਆ ਮੱਥਾ, ਸਰਬੱਤ ਦੇ ਭਲੇ ਲਈ ਕੀਤੀ ਅਰਦਾਸ। ਉੱਤਰਾਖੰਡ ਦੇ ਚਮੋਲੀ 'ਚ ਹਾਈਡਰੋ ਪ੍ਰੋਜੈਕਟ ਦੀ ਸਾਈਟ ਤੇ ਟੁੱਟਿਆ ਪਹਾੜ, ਕਈ ਲੋਕਾਂ ਦੇ ਜ਼ਖਮੀ ਹੋਣ ਦਾ ਖਦਸ਼ਾ, ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ।
News headlines के प्रायोजक।
पतंजलि गाय का घी, मां का भरोसा, प्यार से परोसा।
News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਕਾਰੋਬਾਰੀ ਸੰਜੇ ਵਰਮਾ ਦੇ ਕਤਲਕਾਂਡ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਨੂੰ ਮਹਾਰਾਸ਼ਟਰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ। punjab police ਦੇ ਵੱਲੋਂ ਮਹਾਰਾਸ਼ਟਰ ਜੇਲ੍ਹ 'ਚ ਬੰਦ ਇੱਕ ਗੈਂਗਸਟਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ। ਤੁਹਾਨੂੰ ਯਾਦ ਕਰਵਾ ਦਈਏ, ਸੰਜੇ ਵਰਮਾ ਕਤਲਕਾਂਡ ਮਾਮਲੇ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਅਬੋਹਰ ਦੇ ਉੱਘੇ ਕਾਰੋਬਾਰੀ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਨੂੰ, ਜੋ ਮਹਾਰਾਸ਼ਟਰ ਜੇਲ੍ਹ 'ਚ ਬੰਦ ਹੈ, ਉਸ ਨੂੰ punjab police ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਸੰਜੇ ਵਰਮਾ ਦੇ ਕਤਲ ਬਾਰੇ ਉਸ ਤੋਂ ਪੁੱਛਗਿੱਛ ਕੀਤੀ ਜਾਏਗੀ। ਦਰਅਸਲ ਫਾਜ਼ਿਲਕਾ ਪੁਲਿਸ ਨੂੰ ਤਿੰਨ ਦਿਨਾਂ ਦਾ ਇਸ ਦਾ ਰਿਮਾਂਡ ਮਿਲਿਆ ਹੈ। ਸ਼ੁਭਮ ਲੋਨਕਰ ਨੇ ਸੰਜੇ ਵਰਮਾ ਕਤਲ ਦੀ ਜ਼ਿੰਮੇਵਾਰੀ ਲਈ ਸੀ ਤੇ ਸ਼ੁਭਮ ਲੋਨਕਰ ਦਾ ਭਰਾ, ਜਿਸ ਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ। ਗੈਂਗਸਟਰ ਬਾਬਾ ਸਿੱਦੀਕੀ ਕਤਲ ਕੇਸ ਦੇ ਵਿੱਚ ਵੀ ਇਹ ਮੁਲਜ਼ਮ ਨਾਮਜ਼ਦ ਹੈ। ਤਾਂ ਸੰਜੇ ਵਰਮਾ ਕਤਲਕਾਂਡ ਦੇ ਨਾਲ ਹੁਣ ਜੋ ਤਾਰਾਂ ਜੁੜੀਆਂ ਨੇ, ਉਹ ਮਹਾਰਾਸ਼ਟਰ ਤੱਕ ਪਹੁੰਚ ਗਈਆਂ ਨੇ। ਮਹਾਰਾਸ਼ਟਰ ਤੋਂ ਇੱਕ ਗੈਂਗਸਟਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦੋਂ ਉਹ ਆਪਣੇ ਸ਼ੋਰੂਮ ਦੇ ਬਾਹਰ ਆਈ ਟਵੰਟੀ ਗੱਡੀ ਦੇ ਵਿੱਚ ਪਹੁੰਚੇ ਸੀ। ਦੂਜੇ ਪਾਸੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਇਸ ਗੈਂਗਸਟਰ ਨੂੰ ਲਿਆਂਦਾ ਗਿਆ ਹੈ। ਸ਼ੁਭਮ ਲੋਨਕਰ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ ਤੇ ਸ਼ੁਭਮ ਲੋਨਕਰ ਦਾ ਭਰਾ, ਜਿਸ ਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਨੇ। ਪ੍ਰਦੀਪ, ਕੀ ਕੁਝ ਅਪਡੇਟ, ਕਿਹੜਾ ਇਹ ਗੈਂਗਸਟਰ ਹੈ, ਕਿਸ ਢੰਗ ਦੇ ਨਾਲ ਪੁਲਿਸ ਦੇ ਵੱਲੋਂ ਹੁਣ ਜਾਂਚ ਇਸ ਦੇ ਵੱਲੋਂ ਇਸ ਦੀ ਕੀਤੀ ਜਾ ਰਹੀ ਹੈ, ਕੀ ਕੁਝ ਪੁੱਛਗਿੱਛ ਜਿਹੜੀ ਆ ਹੋਵੇਗੀ ਇਸ ਤੋਂ?
ਬਿਲਕੁਲ ਰਣਵੀਰ, ਜਿਹੜਾ ਸੰਜੇ ਵਰਮਾ ਕਤਲਕਾਂਡ ਮਾਮਲੇ ਦੇ ਅੰਦਰ ਇੱਕ ਵੱਡੀ ਅਪਡੇਟ ਜਿਹੜੀ ਸਾਹਮਣੇ ਆਈ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਹੈ ਕਿ ਮਹਾਰਾਸ਼ਟਰ ਦੀ ਜੇਲ੍ਹ ਤੋਂ ਪ੍ਰਵੀਨ ਕੁਮਾਰ, ਜਿਹੜਾ ਕਿ ਪੂਨੇ ਦਾ ਰਹਿਣ ਵਾਲਾ ਹੈ, ਤੀਹ ਸਾਲ ਦਾ ਨੌਜਵਾਨ ਜਿਹੜਾ ਗੈਂਗਸਟਰ ਸੀਗਾ, ਉਸ ਨੂੰ ਜਿਹੜਾ ਹੈ ਅਬੋਹਰ ਪੁਲਿਸ ਵੱਲੋਂ, ਫਾਜ਼ਿਲਕਾ ਪੁਲਿਸ ਵੱਲੋਂ ਲਿਆਂਦਾ ਗਿਆ ਹੈ ਤੇ ਇਸ ਕੋਲੋਂ ਜਿਹੜਾ ਸੰਜੇ ਵਰਮਾ ਕਤਲਕਾਂਡ ਦੇ ਬਾਰੇ ਵਿੱਚ ਪੁੱਛਗਿੱਛ ਕੀਤੀ ਜਾਏਗੀ। ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਾਬਾ ਸਿੱਦੀਕੀ ਕਤਲਕਾਂਡ ਦੇ ਹੱਤਿਆਕਾਂਡ ਦੇ ਮਾਮਲੇ ਦੇ ਅੰਦਰ ਵੀ ਜਿਹੜਾ ਇਹ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਆਰੋਪੀ ਪ੍ਰਵੀਨ ਜਿਹੜਾ ਸ਼ਾਮਲ ਸੀਗਾ, ਜਿਹੜਾ ਉਹ ਆਰੋਪੀ ਸੀਗਾ ਜਿਸ ਦੇ ਤਹਿਤ ਉਹ ਮਹਾਰਾਸ਼ਟਰ ਜੇਲ੍ਹ ਦੇ ਅੰਦਰ ਬੰਦ ਸੀਗਾ।
ਜੀ
ਉਹ ਹੁਣ ਵੱਡੇ ਖੁਲਾਸੇ ਜਿਹੜਾ ਇਸ ਗੈਂਗਸਟਰ ਦੇ ਪੁਲਿਸ ਦੇ ਕੋਲ ਆਉਣ ਤੋਂ ਬਾਅਦ ਜਿਹੜਾ ਹੈ ਹੋ ਸਕਦੇ ਨੇ, ਕਿਉਂਕਿ ਹੁਣ ਪੁਲਿਸ ਨੇ ਜਿਹੜਾ ਪ੍ਰੋਡਕਸ਼ਨ ਵਾਰੰਟ ਤੋਂ ਲਿਆਉਣ ਤੋਂ ਬਾਅਦ ਜਿਹੜਾ ਅਦਾਲਤ ਵਿੱਚ ਪੇਸ਼ ਕੀਤਾ ਹੈ ਤੇ ਤਿੰਨ ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਪੁਲਿਸ ਨੂੰ ਜਿਹੜਾ ਹਾਸਲ ਹੋਇਆ ਹੈ ਤੇ ਇਸ ਰਿਮਾਂਡ ਦੇ ਦੌਰਾਨ ਜਿਹੜਾ ਹੈ ਸੰਜੇ ਵਰਮਾ ਕਤਲਕਾਂਡ ਦੇ ਬਾਰੇ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾਏਗੀ, ਕਿਉਂਕਿ ਦੱਸ ਦਈਏ ਕਿ ਸੰਜੇ ਵਰਮਾ ਕਤਲਕਾਂਡ ਤੋਂ ਬਾਅਦ ਆਰਜੂ ਬਿਸ਼ਨੋਈ ਨਾਂ ਦੇ ਪੇਜ ਦੇ ਉੱਪਰ ਸੋਸ਼ਲ ਮੀਡੀਆ ਤੇ ਇੱਕ ਇਸ ਦੀ ਜ਼ਿੰਮੇਵਾਰੀ ਲਈ ਗਈ ਸੀਗੀ, ਜਿਸ ਵਿੱਚ ਗੋਲਡੀ ਢਿੱਲੋਂ, ਆਰਜੂ ਬਿਸ਼ਨੋਈ ਤੇ ਸ਼ੁਭਮ ਲੋਂਕਰ ਮਹਾਰਾਸ਼ਟਰ ਨੇ ਇਸ ਹੱਤਿਆਕਾਂਡ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਸੀਗੀ।
ਜੀ
ਦੱਸਿਆ ਜਾ ਰਿਹਾ ਕਿ ਸ਼ੁਭਮ ਦਾ ਜਿਹੜਾ ਇਹ ਪ੍ਰਵੀਨ ਭਰਾ ਹੈ ਤੇ ਜਿਸ ਤੋਂ ਪੁੱਛਗਿੱਛ ਦੇ ਅੰਦਰ ਜਿਹੜੇ ਵੱਡੇ ਖੁਲਾਸੇ ਹੋ ਸਕਦੇ ਨੇ। ਪਰ ਕਿਉਂਕਿ
ਪ੍ਰਦੀਪ, ਜਿਸ ਢੰਗ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਇਹ ਮੁਲਜ਼ਮ ਬਾਬਾ ਸਿੱਦੀਕੀ ਕਤਲ ਕੇਸ ਦੇ ਵਿੱਚ ਵੀ ਨਾਮਜ਼ਦ ਹੈ, ਵੱਡਾ ਇਸ ਦਾ ਫਿਰ ਕ੍ਰਿਮੀਨਲ ਰਿਕਾਰਡ ਹੋਏਗਾ, ਹੋਰ ਬਹੁਤ ਸਾਰੀਆਂ ਵਾਰਦਾਤਾਂ ਇਸ ਨੇ ਕੀਤੀਆਂ ਹੋਣਗੀਆਂ। ਜਿਸ ਢੰਗ ਦੇ ਨਾਲ ਬਾਬਾ ਸਿੱਦੀਕੀ ਕਤਲ ਕੇਸ ਦੇ ਵਿੱਚ ਵੀ ਮੁਲਜ਼ਮ ਨਾਮਜ਼ਦ ਹੈ, ਹੋਰ ਵੀ ਜਾਣਕਾਰੀ ਮਿਲ ਰਹੀ ਹੈ ਇਸ ਸੰਬੰਧੀ?
ਬਿਲਕੁਲ ਰਮੀਤ, ਜਿਸ ਤਰ੍ਹਾਂ ਬਾਬਾ ਸਿੱਦੀਕੀ ਕਤਲਕਾਂਡ ਦੇ ਵਿੱਚ ਇੱਕ ਵੱਡਾ ਜਿਹੜਾ ਵੱਡਾ ਕਤਲਕਾਂਡ ਹੋਇਆ ਸੀਗਾ, ਉਸ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦਾ ਜਿਹੜਾ ਜ਼ਿੰਮੇਵਾਰੀ ਲਈ ਸੀਗੀ, ਤੇ ਜਿਹੜੀ ਦੂਜੇ ਪਾਸੇ ਜੇ ਸੰਜੇ ਵਰਮਾ ਕਤਲਕਾਂਡ ਦੀ ਜੇ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਗੈਂਗ ਦਾ ਜਿਹੜਾ ਹੈ ਨਾਮ ਸਾਹਮਣੇ ਆਇਆ ਸੀਗਾ, ਜਿਸ ਨੂੰ ਲੈ ਕੇ ਜਿਹੜਾ ਇਹ ਦੋਨੋਂ ਕੜੀਆਂ ਨੂੰ ਜਿਹੜਾ ਲੈ ਕੇ ਪੁਲਿਸ ਜੋੜ ਕੇ ਦੇਖ ਰਹੀ ਹੈ, ਜਿਸ ਨੂੰ ਲੈ ਕੇ ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸ਼ੂਟਰਾਂ ਦੀ ਹਜੇ ਤੱਕ ਜਿਹੜੀ ਪਛਾਣ ਨਹੀਂ ਹੋ ਸਕੀ।
ਜੀ
ਸ਼ੂਟਰਾਂ ਨੂੰ ਪਕੜਨ ਦੇ ਲਈ, ਇਸ ਹੱਤਿਆਕਾਂਡ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਪਕੜਨ ਦੇ ਲਈ ਜਿਹੜਾ ਪੁਲਿਸ ਵੱਲੋਂ ਇਹ ਹਰ ਉਸ ਚੀਜ਼ ਨੂੰ ਦੇਖਿਆ ਜਾ ਰਿਹਾ ਹੈ, ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਕਿਤੇ ਉਹਨਾਂ ਦਾ ਸੁਰਾਗ ਜਿਹੜਾ ਹੈ ਮਿਲ ਜਾਣ, ਕਿ ਤਾਰ ਜੁੜ ਜਾਣ ਕਿਤੇ ਨਾ ਕਿਤੇ, ਕਿਉਂਕਿ ਸ਼ੂਟਰਾਂ ਦੀ ਭਾਲ ਦੇ ਲਈ ਜਿਹੜੀ ਹੈ ਪੁਲਿਸ ਲਗਾਤਾਰ ਜਿਹੜੇ ਇਹ ਪ੍ਰਯਾਸ ਕਰ ਰਹੀ ਹੈ।
ਜੀ ਠੀਕ ਹੈ ਜੀ
ਤੇ ਇਹ ਹੁਣ ਮਹਾਰਾਸ਼ਟਰ ਦੀ ਜੇਲ੍ਹ ਤੋਂ ਜਿਹੜਾ ਬਾਬਾ ਸਿੱਦੀਕੀ ਜਿਹੜਾ ਦੱਸਿਆ ਜਾ ਰਿਹਾ ਕਿ ਬਾਬਾ ਸਿੱਦੀਕੀ ਦੇ ਕਤਲਕਾਂਡ ਦੇ ਆਰੋਪੀ ਨੂੰ ਜਿਹੜਾ ਹੈ ਪੁਲਿਸ ਨੇ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਫਾਜ਼ਿਲਕਾ ਜਿਹੜੀ।
ਠੀਕ ਹੈ ਪ੍ਰਦੀਪ, ਬਹੁਤ ਸ਼ੁਕਰੀਆ। ਪ੍ਰਦੀਪ ਕੁਮਾਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਕਾਰੋਬਾਰੀ ਸੰਜੇ ਵਰਮਾ ਕਤਲਕਾਂਡ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਨੂੰ punjab police ਮਹਾਰਾਸ਼ਟਰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਤੇ ਇਹ ਹੁਣ ਤਿੰਨ ਦਿਨ ਉਸ ਤੋਂ ਪੁੱਛਗਿੱਛ ਹੋਏਗੀ। ਤਿੰਨ ਦਿਨ ਦਾ ਰਿਮਾਂਡ ਉਸ ਦਾ ਹਾਸਲ ਕੀਤਾ ਗਿਆ ਹੈ ਤੇ ਹੁਣ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਹੋਣੀ ਹੈ ਤੇ ਇਹ ਮੁਲਜ਼ਮ ਬਾਬਾ ਸਿੱਦੀਕੀ ਕਤਲ ਕੇਸ ਦੇ ਵਿੱਚ ਵੀ ਨਾਮਜ਼ਦ ਹੈ। ਦੇਖਣਾ ਹੋਏਗਾ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ ਹੈ। ਤੇ ਉਧਰ ਫਿਰੋਜ਼ਪੁਰ ਦੇ ਵਿੱਚ ਪੁਲਿਸ ਨੇ ਪੈਂਹਠ ਕਰੋੜ ਦੀ ਹੈਰੋਇਨ ਬਰਾਮਦ ਕੀਤੀ ਹੈ। ਤੇਰਾਂ ਕਿਲੋ ਹੈਰੋਇਨ ਤੇ ਚਾਰ ਸੌ ਕਿਲੋ ਡੋਡੇ ਚੂਰਾ ਪੋਸਤ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਇਸ ਸੰਬੰਧੀ ਪੰਜ ਨਸ਼ਾ ਤਸਕਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਫਿਰੋਜ਼ਪੁਰ ਪੁਲਿਸ ਦੀ ਇਹ ਵੱਡੀ ਕਾਰਵਾਈ, ਪੈਂਹਠ ਕਰੋੜ ਰੁਪਏ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਤੇਰਾਂ ਕਿਲੋ ਹੈਰੋਇਨ ਹੈ ਤੇ ਚਾਰ ਸੌ ਕਿਲੋ ਡੋਡੇ ਚੂਰਾ ਪੋਸਤ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਗੁਰਪ੍ਰੀਤ ਸਿੰਘ ਅਤੇ ਹਰਨਾਮ ਸਿੰਘ ਜੋ ਕਿ ਰਾਜੋਕੇ ਗੱਟੀ ਦੇ ਰਹਿਣ ਵਾਲੇ ਨੇ, ਉਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਮੰਗਵਾ ਕੇ ਅੱਗੇ ਸਪਲਾਈ ਕਰਦੇ ਸੀ। ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਇਹ ਪਤਾ ਲੱਗਿਆ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਇਹਨਾਂ ਦੋਵਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਪਾਸੋਂ ਅੱਠ ਕਿਲੋ ਤਿੰਨ ਸੌ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦੂਜੇ ਪਾਸੇ ਇੱਕ ਹੋਰ ਮਾਮਲੇ ਦੇ ਵਿੱਚ ਯੋਗਰਾਜ ਸਿੰਘ ਜੋ ਕਿ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਉਸ ਨੂੰ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਹੈ ਤੇ ਉਸ ਪਾਸੋਂ ਤਲਾਸ਼ੀ ਦੇ ਦੌਰਾਨ ਸੱਤ ਸੌ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਨਸ਼ਾ ਤਸਕਰ ਹਰਜਿੰਦਰ ਸਿੰਘ, ਗੁਰਵਿੰਦਰ ਸਿੰਘ ਆਪਣੇ ਟਰੱਕ ਦੇ ਵਿੱਚ ਚਾਰ ਸੌ ਕਿਲੋਗ੍ਰਾਮ ਡੋਡਾ ਪੋਸਤ ਲੈ ਕੇ ਜਾ ਰਹੇ ਸਨ ਤਾਂ ਨਾਕੇਬੰਦੀ ਦੌਰਾਨ ਜਦ ਚੈਕਿੰਗ ਕੀਤੀ ਗਈ ਤਾਂ ਦੋਨਾਂ ਤਸਕਰਾਂ ਨੂੰ ਡੋਡੇ ਪੋਸਤ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਹ ਤਿੰਨ ਵੱਖ-ਵੱਖ ਮਾਮਲੇ ਜਿਸ ਦੇ ਵਿੱਚ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਪੈਂਹਠ ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ।
ਚਾਰ ਸੌ ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ਡ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ ਦੋ ਸੌ ਬਾਰਾਂ ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਤੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ, ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਪਾਸੋਂ ਅੱਠ ਕਿਲੋ ਤਿੰਨ ਸੌ ਇੱਕ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ। ਤੇ ਇਵੇਂ ਹੀ ਮੁਕੱਦਮਾ ਨੰਬਰ ਸਤਾਸੀ ਜਿਹੜਾ ਘੱਲ ਖੁਰਦ ਇਹ ਦਰਜ ਕੀਤਾ, ਇੱਥੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਵਾਸੀ ਆਸਲ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਚਾਰ ਕਿਲੋ ਸੱਤ ਸੌ ਵੀਹ ਗ੍ਰਾਮ ਹੈਰੋਇਨ, ਇੱਕ ਐਕਟਿਵਾ, ਇੱਕ ਪਿਸਟਲ ਦੇ ਖੁੱਲੇ ਪਾਰਟਸ ਹੈ, ਖੁੱਲ੍ਹਾ ਹੋਇਆ ਪਿਸਟਲ ਹੈ, ਉਹ ਬਰਾਮਦ ਹੋਏ ਤੇ ਅੱਠ ਜਿੰਦਾ ਰੌਂਦ ਪ੍ਰਾਪਤ ਹੋਏ।
ਕਿ ਮਨਦੀਪ ਕੁਮਾਰ ਜੁੜੇ ਨੇ। ਮਨਦੀਪ, ਵੱਡੀ ਖਬਰ ਕਿਉਂਕਿ ਤੇਰਾਂ ਕਿਲੋ ਹੈਰੋਇਨ ਦਾ ਬਰਾਮਦ ਕੀਤੇ ਜਾਣਾ ਤੇ ਪੰਜ ਨਸ਼ਾ ਤਸਕਰਾਂ ਦਾ ਫੜੇ ਜਾਣਾ ਵੱਡੀ ਕਾਰਵਾਈ ਹੈ। ਕੀ ਕੋਈ ਜਾਣਕਾਰੀ ਇਸ ਸੰਬੰਧੀ ਮਿਲ ਰਹੀ ਹੈ?
ਰਣਬੀਰ, ਜੇ ਗੱਲ ਕਰੀਏ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਦੀ ਮੁਹਿੰਮ ਹੈ, ਜਿਹੜੀ ਪੰਜਾਬ ਸਰਕਾਰ ਦੀ, ਉਸ ਕਿਤੇ ਨਾ ਕਿਤੇ ਫਿਰੋਜ਼ਪੁਰ ਪੁਲਿਸ ਉਸ ਮੁਹਿੰਮ ਨੂੰ ਰੰਗ ਲਿਆਂਦੀ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਛੇ ਮਹੀਨਿਆਂ 'ਚ ਫਿਰੋਜ਼ਪੁਰ ਪੁਲਿਸ ਜਿਹੜੀ ਹੈ ਉਹ ਕਰੀਬ ਡੇਢ ਸੌ ਕਿਲੋ ਹੈਰੋਇਨ ਦੇ ਨਾਲ ਹਜ਼ਾਰ ਤੋਂ ਉੱਪਰ ਨਸ਼ਾ ਤਸਕਰਾਂ ਨੂੰ ਫੜ ਚੁੱਕੀ ਹੈ।
ਜੀ
ਤਾਂ ਇੱਕ ਵਾਰ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਕਿ ਪੈਂਹਠ ਕਰੋੜ ਰੁਪਏ ਦੀ ਅੰਤਰਰਾਸ਼ਟਰੀ ਬਾਜ਼ਾਰ ਦੀ ਕੀਮਤ ਵਾਲੀ ਜਿਹੜੀ ਤੇਰਾਂ ਕਿਲੋਗ੍ਰਾਮ ਕਿਲੋਗ੍ਰਾਮ ਹੈਰੋਇਨ ਤੇ ਉਸ ਦੇ ਨਾਲ ਪੰਜ ਨਸ਼ਾ ਤਸਕਰ, ਚਾਰ ਸੌ ਕਿਲੋ ਡੋਡਾ ਪੋਸਤ ਦੇ ਨਾਲ ਪੰਜ ਜਿਹੜੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਔਰ ਆਏ ਦਿਨ ਹਰ ਰੋਜ਼ ਪੁਲਿਸ ਜਿਹੜੀ ਹੈ ਉਹ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਫੜ ਰਹੀ ਹੈ ਔਰ ਉਸ ਦੇ ਨਾਲ ਵੱਡੇ ਮਗਰਮੱਛਾਂ ਨੂੰ ਜਿਹੜਾ ਫੜ ਕੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ ਜਾ ਰਿਹਾ।
ਜੀ
ਔਰ ਇਸ ਮੁਹਿੰਮ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ, ਫਿਰੋਜ਼ਪੁਰ ਪੁਲਿਸ ਜਿਹੜੀ ਉਹ ਕਾਮਯਾਬ ਨਜ਼ਰ ਆ ਰਹੀ ਹੈ। ਜੀ।
ਠੀਕ ਹੈ ਮਨਦੀਪ, ਬਹੁਤ ਸ਼ੁਕਰੀਆ। ਤਾਂ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਪੰਜ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਵੱਡੀ ਮਾਤਰਾ ਦੇ ਵਿੱਚ ਪੈਂਹਠ ਕਰੋੜ ਦੀ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਤੇ ਉਧਰ ਨਵੇਂ-ਨਵੇਂ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਰਣਜੀਤ ਸਿੰਘ ਗਿੱਲ ਦੇ ਘਰ ਤੇ ਅੱਜ ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਕੱਲ ਸ਼ਾਮ ਨੂੰ ਦੇਰ ਰਾਤ ਰਣਜੀਤ ਸਿੰਘ ਗਿੱਲ ਬੀਜੇਪੀ ਜੁਆਇਨ ਕਰਦੇ ਨੇ ਤੇ ਅੱਜ ਸਵੇਰੇ ਹੀ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਚੰਡੀਗੜ੍ਹ ਸਥਿਤ ਰਿਹਾਇਸ਼ ਤੇ ਰੇਡ ਕੀਤੀ ਗਈ ਹੈ। ਵਿਜੀਲੈਂਸ ਦੇ ਅਧਿਕਾਰੀ ਘਰ ਦੇ ਅੰਦਰ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਦਸਤਾਵੇਜ਼ਾਂ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਰਣਜੀਤ ਗਿੱਲ ਦੇ ਪਾਰਟਨਰ ਦੇ ਘਰ ਤੇ ਵੀ ਰੇਡ ਕੀਤੀ ਗਈ ਹੈ। ਮੋਹਾਲੀ ਦੇ ਫੇਜ਼ ਸੱਤ ਦੇ ਵਿੱਚ ਪਾਰਟਨਰ ਦੇ ਘਰ ਤੇ ਛਾਪੇਮਾਰੀ ਕੀਤੀ ਗਈ ਹੈ। ਕੱਲ ਬੀਜੇਪੀ ਦੇ ਵਿੱਚ ਰਣਜੀਤ ਸਿੰਘ ਗਿੱਲ ਸ਼ਾਮਲ ਹੋਏ ਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਅਗਸਤ ਦੀਆਂ। ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਬੀਜੇਪੀ ਜੁਆਇਨ ਕੀਤੀ। ਦੂਜੇ ਪਾਸੇ ਅੱਜ ਸਵੇਰੇ ਹੀ ਰਣਜੀਤ ਸਿੰਘ ਗਿੱਲ ਦੇ ਵਿਜੀਲੈਂਸ ਦੀ ਰੇਡ ਹੋਈ ਹੈ। ਹਾਲਾਂਕਿ ਇਸ ਨੂੰ ਰਾਜਨੀਤੀ ਦੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ। ਬੀਜੇਪੀ ਇਸ ਤੇ ਸਵਾਲ ਚੁੱਕ ਰਹੀ ਹੈ, ਇਸ ਨੂੰ ਸਿਆਸੀ ਬਦਲਾਖੋਰੀ ਦੱਸ ਰਹੀ ਹੈ। ਤੇ ਉਧਰ ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਤੇ ਹੋਈ ਵਿਜੀਲੈਂਸ ਰੇਡ ਦੇ ਬਾਰੇ ਸੀਐਮ ਮਾਨ ਵੀ ਬੋਲੇ ਨੇ। ਉਹਨਾਂ ਕਿਹਾ ਕਿ ਜੋ ਕਰਨਗੇ ਉਹ ਭਰਨਗੇ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਦੀ ਰੇਡ ਦੇ ਬਾਰੇ ਇਹ ਬਿਆਨ ਸਾਹਮਣੇ ਆਇਆ। ਦਰਅਸਲ ਸੀਐਮ ਭਗਵੰਤ ਮਾਨ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹੋਏ ਸਨ। ਮੱਥਾ ਉਹਨਾਂ ਦੇ ਵੱਲੋਂ ਸ਼੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਟੇਕਿਆ ਗਿਆ। ਇਸ ਦੌਰਾਨ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਦੀ ਰੇਡ ਹੋਈ ਹੈ, ਸਵਾਲ ਉੱਠ ਰਹੇ ਨੇ, ਵਿਰੋਧੀ ਧਿਰਾਂ ਘੇਰ ਰਹੀਆਂ ਨੇ, ਜਿਸ ਤੋਂ ਬਾਅਦ ਸੀਐਮ ਮਾਨ ਨੇ ਕਿਹਾ ਕਿ ਜੋ ਕਰਨਗੇ ਉਹ ਭਰਨਗੇ ਕਿਉਂਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਵਿਜੀਲੈਂਸ ਰੇਡ ਜਿਹੜੀ ਉਹਦੇ ਬਾਰੇ ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇ ਇਨਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਵਿਜੀਲੈਂਸ ਰੇਡ ਜਿਹੜੀ ਉਹਦੇ ਬਾਰੇ ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇ ਇਨਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਇੱਕ ਰਣਜੀਤ ਗਿੱਲ।
ਤੇ ਉਧਰ ਸੀਐਮ ਮਾਨ ਦਾ ਪ੍ਰਤੀਕਰਮ ਆਇਆ ਤਾਂ ਦੂਜੇ ਪਾਸੇ ਸਵਾਲ ਬੀਜੇਪੀ ਦੇ ਵੱਲੋਂ ਵੀ ਚੁੱਕੇ ਜਾ ਰਹੇ ਨੇ ਕਿ ਆਖਿਰ ਵਿਜੀਲੈਂਸ ਦੀ ਰੇਡ ਉਦੋਂ ਕਿਉਂ ਹੋਈ ਜਦੋਂ ਰਣਜੀਤ ਸਿੰਘ ਗਿੱਲ ਬੀਜੇਪੀ 'ਚ ਸ਼ਾਮਲ ਹੋਏ ਨੇ। ਬੀਜੇਪੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਇਹ ਬਿਆਨ ਆਇਆ। ਉਹਨਾਂ ਕਿਹਾ ਕਿ ਸਿਆਸੀ ਬਦਲਾਖੋਰੀ ਤਹਿਤ ਰਣਜੀਤ ਸਿੰਘ ਗਿੱਲ ਤੇ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਰਣਜੀਤ ਸਿੰਘ ਗਿੱਲ ਕੱਲ ਹੀ ਭਾਜਪਾ 'ਚ ਸ਼ਾਮਲ ਹੋਏ ਸੀ ਤੇ ਅੱਜ ਸਵੇਰੇ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਨੇ ਇਹ ਰੇਡ ਕੀਤੀ ਹੈ। ਵਿਜੀਲੈਂਸ ਦੇ ਰੇਡ ਤੇ ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਇਸ ਨੂੰ ਸਿਆਸੀ ਬਦਲਾਖੋਰੀ ਕਿਹਾ ਹੈ।
ਇਹਦੀ ਘੋਰ ਨਿੰਦਾ ਕਰਦੇ ਹਾਂ ਭਾਰਤੀ ਜਨਤਾ ਪਾਰਟੀ, ਔਰ ਮੈਂ ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ ਇਹ ਪੂਰੀ ਤਰ੍ਹਾਂ ਨਾਲ ਬਦਲੇ ਦੀ ਕਾਰਵਾਈ ਹੈ। ਇਹਨੂੰ ਰਾਜਨੀਤਿਕ ਬਦਲੇ ਦਾ ਇਸ ਤੋਂ ਜ਼ਿਆਦਾ ਵੱਡਾ ਉਦਾਹਰਨ ਨਹੀਂ ਹੋ ਸਕਦਾ। ਜਿਸ ਬੰਦੇ ਦੇ ਨਾਲ ਆਮ ਆਦਮੀ ਪਾਰਟੀ ਪੰਦਰਾਂ ਦਿਨਾਂ ਤੋਂ ਗਲਬਕੜੀਆਂ ਪਾ ਰਹੀ ਸੀ, ਪ੍ਰੈਸ਼ਰ ਪਾ ਰਹੀ ਸੀ, ਬਾਰ-ਬਾਰ ਗੱਲਬਾਤ ਕਰ ਰਹੀ ਸੀ ਕਿ ਸਾਡੀ ਪਾਰਟੀ 'ਚ ਆ ਜਾ, ਔਰ ਮੈਂ ਦਾਅਵੇ ਨਾਲ ਕਹਿ ਰਿਹਾ ਹਾਂ ਉਹਦੇ ਤੇ ਪ੍ਰੈਸ਼ਰ ਪਾ ਰਹੀ ਸੀ, ਰਾਜਨੀਤਿਕ ਪ੍ਰੈਸ਼ਰ, ਪ੍ਰਸ਼ਾਸਨਿਕ ਪ੍ਰੈਸ਼ਰ, ਲੇਕਿਨ ਉਹਨੇ ਮੋਦੀ ਨੂੰ ਚੁਣਿਆ, ਬੀਜੇਪੀ ਨੂੰ ਚੁਣਿਆ। ਕਾਰਵਾਈ ਉਹਨੂੰ ਰੋਕਣ ਦਾ ਪ੍ਰਯਾਸ ਹੈ ਜਿਹਦੇ 'ਚ ਸਫਲ ਨਹੀਂ ਹੋਣਗੇ। ਮਤਲਬ ਪੰਦਰਾਂ ਦਿਨ ਪਹਿਲਾਂ ਤੁਹਾਡੀ ਪਾਰਟੀ ਜੁਆਇਨ ਕਰ ਲੈਂਦੇ ਤੇ ਉਹ ਬੜੇ ਵਧੀਆ ਸੀ, ਪੰਦਰਾਂ ਦਿਨਾਂ 'ਚ ਕੀ ਹੋ ਗਿਆ ਵੀ ਉਹਨਾਂ ਨੇ ਬੀਜੇਪੀ ਜੁਆਇਨ ਕਰਤੀ, ਇਸ ਕਰਕੇ ਵਿਜੀਲੈਂਸ ਕਰਦੇ ਹੋ। ਦੋ ਤਰ੍ਹਾਂ ਦਾ ਦੋਹਰਾ ਮਾਪਦੰਡ ਹੈ ਔਰ ਇਹ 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 ਇਹਦਾ ਖਮਿਆਜਾ ਜਿੰਨਾ ਜਿੰਨਾ ਇਹ ਪੰਜਾਬੀਆਂ ਨੂੰ ਦਬਾਣਗੇ ਨਾ, ਪੰਜਾਬੀ ਉਨੇ ਜ਼ੋਰ ਨਾਲ ਬਾਹਰ ਆਏਗਾ। ਔਰ ਇਹ ਗੱਲ ਸਮਝ ਲੈਣਾ, ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਜਦੋਂ ਵੀ ਕਿਸੇ ਦਾ ਵਿਨਾਸ਼ ਆਂਦਾ ਨਾ, ਸਭ ਤੋਂ ਪਹਿਲਾਂ ਉਹਦੀ ਬੁੱਧੀ ਹਰਦੀ ਹੈ। ਰਾਜਨੀਤਿਕ ਲੜਾਈ ਹੈ, ਰਾਜਨੀਤਿਕ ਤਰੀਕੇ ਨਾਲ ਲੜੋ।
ਤੇ ਉਧਰ ਕਾਂਗਰਸੀ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੂੰ ਧਮਕੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਮੁਲਜ਼ਮ ਨੂੰ ਲੈ ਕੇ punjab police ਦਾ ਬਿਆਨ ਸਾਹਮਣੇ ਆਇਆ ਹੈ। punjab police ਦਾ ਕਹਿਣਾ ਹੈ ਕਿ ਗ੍ਰਿਫਤਾਰ ਮੁਲਜ਼ਮ ਦਾ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਨਾਲ ਕੋਈ ਸੰਬੰਧ ਨਹੀਂ ਹੈ। ਮੁਲਜ਼ਮ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ। ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਤਾਂ ਰੰਧਾਵਾ ਨੇ ਗੈਂਗਸਟਰ ਜੱਗੂ ਵੱਲੋਂ ਧਮਕੀ ਦੀ ਗੱਲ ਆਖੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਫੜੇ ਗਏ ਮੁਲਜ਼ਮ ਦਾ ਜੱਗੂ ਭਗਵਾਨਪੁਰੀਆ ਦੇ ਨਾਲ ਕੋਈ ਸੰਬੰਧ ਨਹੀਂ ਹੈ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਕੱਲ ਇਹ ਗੱਲ ਆਖੀ ਗਈ ਸੀ ਕਿ ਉਹਨਾਂ ਦੇ ਬੇਟੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਜੱਗੂ ਭਗਵਾਨਪੁਰੀਆ ਇਸ ਦੇ ਪਿੱਛੇ ਹੈ, ਜਿਸ ਤੋਂ ਬਾਅਦ ਜੱਗੂ ਭਗਵਾਨਪੁਰੀਆ ਵਾਲੇ ਮਾਮਲੇ ਤੇ ਜਿਸ ਮੁਲਜ਼ਮ ਨੂੰ ਕਾਬੂ ਕੀਤਾ ਗਿਆ, ਉਸ ਨੂੰ ਲੈ ਕੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਕਿ ਗ੍ਰਿਫਤਾਰ ਮੁਲਜ਼ਮ ਦਾ ਗੈਂਗਸਟਰ ਜੱਗੂ ਭਗਵਾਨਪੁਰੀਆ ਨਾਲ ਕੋਈ ਸੰਬੰਧ ਨਹੀਂ ਹੈ ਤੇ ਮੁਲਜ਼ਮ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਸਾਰਾ ਖੁਲਾਸਾ ਹੋਇਆ ਹੈ।
ਤਾਂ ਉਹਦੇ ਚ after operation of around six hours, early morning ਇਹ ਅੰਮ੍ਰਿਤਸਰ ਤੋਂ ਜਿਹੜਾ ਅ, ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਹੈ, ਸਨ ਆਫ ਦਿਲਬਾਗ ਸਿੰਘ। ਇਹ ਇੱਥੇ ਇੱਕ ਪਿੰਡ ਹੈਗਾ ਕਣੀਕੇ ਬਾਂਗਰ, ਬਟਾਲੇ ਚ ਪੈਂਦਾ ਹੈ, ਉੱਥੋਂ ਦਾ ਓਰੀਜਨਲੀ ਰਹਿਣ ਵਾਲਾ ਹੈ, but as of now he is residing at Gulmarg Avenue, Amritsar. ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀਗੀਆਂ, ਉਹ ਲੌਗਡ ਇਨ ਸੀਗਾ। ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ that he was actually the user. ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਸਾਡੀ ਹੋਈ ਹੈ, ਤਾਂ ਐਜ਼ ਆਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਵਿਦ ਐਨੀ ਗੈਂਗਸਟਰ। ਤਾਂ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ it was an act of mischief. ਤਾਂ ਇਹ ਕਿਤੇ WhatsApp group ਦੇ ਵਿੱਚ ਉਹ ਪੋਸਟ ਪੈ ਗਿਆ ਸੀਗਾ, ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ। ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ, we are not taking it on face value. We will deeply investigate it. We will do the phone forensics and ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ to unearth any possible link which could be there.
ਤੇ ਉਧਰ ਸੀਐਮ ਮਾਨ ਨੇ ਵੀ ਕਾਂਗਰਸੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਸੀਐਮ ਮਾਨ ਨੇ ਕਿਹਾ ਕਿ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲਣ ਦੇ ਮਾਮਲੇ ਵਿੱਚ ਕਿਹਾ ਕਿ ਇਹਨਾਂ ਪਹਿਲਾਂ ਖੁਦ ਹੀ ਇਹ ਗੈਂਗਸਟਰ ਪਾਲੇ ਹੋਏ ਸੀ ਤੇ ਹੁਣ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੋਈ ਰੌਲਾ ਹੋਵੇਗਾ। ਦਰਅਸਲ ਸੁਖਜਿੰਦਰ ਰੰਧਾਵਾ ਦੇ ਵੱਲੋਂ ਬੀਤੇ ਕੱਲ੍ਹ ਆਖਿਆ ਗਿਆ ਸੀ ਕਿ ਉਹਨਾਂ ਦੇ ਬੇਟੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਦੋਂ ਇੱਕ ਐਮਪੀ ਦੇ ਬੇਟੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਹੋਣ ਤਾਂ ਸਵਾਲ ਸੁਖਜਿੰਦਰ ਰੰਧਾਵਾ ਦੇ ਵੱਲੋਂ ਚੁੱਕੇ ਗਏ, ਪਰ ਅੱਜ ਇਹ ਗੱਲ ਕਲੀਅਰ ਹੋਈ ਕਿ ਜਿਹੜਾ ਵਿਅਕਤੀ ਧਮਕੀਆਂ ਦੇ ਰਿਹਾ ਸੀ ਉਸ ਦਾ ਜੱਗੂ ਭਗਵਾਨਪੁਰੀਆ ਨਾਲ ਕੋਈ ਸੰਬੰਧ ਨਹੀਂ ਸੀ ਤੇ ਹੁਣ ਇਸ ਮਾਮਲੇ 'ਚ ਸੀਐਮ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਹੈ।
ਅੱਛਾ, ਸੁੱਖੀ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲੀ ਜੱਗੂ ਭਗਵਾਨਪੁਰੀਆ ਤੇ ਬੜਾ ਇਸ਼ੂ ਚੱਕ ਰਿਹਾ ਮੁਲਕ ਦੇ।
ਮੈਂ ਉਹੀ ਮੈਂ ਉਹੀ ਕਹਿਣਾ ਜੀ, ਉਹੀ ਗੱਲ ਹੈ। ਆਪ ਹੀ ਆਪ ਹੀ ਆਪ ਹੀ ਉਹਨਾਂ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ, ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ, ਆਪ ਹੀ ਹੁਣ ਉਹ ਕੋਈ ਹਿਸਾਬ ਕਿਤਾਬ ਦਾ ਰੌਲਾ ਪੈ ਗਿਆ ਹੋਣਾ, ਹੈ ਨਾ।
ਤੇ ਵੱਡੀ ਖਬਰ ਆ ਰਹੀ ਹੈ, ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਦੀ ਰੇਡ ਖਤਮ ਹੋ ਚੁੱਕੀ ਹੈ। ਰਣਜੀਤ ਗਿੱਲ ਦੇ ਘਰ ਤੋਂ ਵਿਜੀਲੈਂਸ ਦੀ ਟੀਮ ਨਿਕਲ ਚੁੱਕੀ ਹੈ। ਕੀ ਕੁਝ ਕਾਗਜ਼ੀ ਕਾਰਵਾਈ ਕੀਤੀ ਗਈ, ਕੀ ਕੁਝ ਦਸਤਾਵੇਜ਼ ਮਿਲੇ ਨੇ? ਕਰੀਬ ਸੱਤ ਘੰਟੇ ਤੱਕ ਵਿਜੀਲੈਂਸ ਦੀ ਰੇਡ ਚੱਲੀ ਹੈ ਰਣਜੀਤ ਸਿੰਘ ਗਿੱਲ ਦੀ ਰਿਹਾਇਸ਼ ਦੇ ਉੱਤੇ। ਚੰਡੀਗੜ੍ਹ ਸਥਿਤ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਕੱਲੀ ਕੱਲੀ ਚੀਜ਼ ਨੂੰ ਖੰਗਾਲਿਆ ਗਿਆ ਹੈ ਤੇ ਹੁਣ ਜਾਂਦੇ ਹੋਏ ਕੀ ਕੁਝ ਨਾਲ ਲੈ ਕੇ ਗਏ ਨੇ, ਤੁਹਾਨੂੰ ਦੱਸਾਂਗੇ। ਵੱਡੀ ਖਬਰ, ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਦੇ ਘਰ ਤੇ ਅੱਜ ਸਵੇਰੇ ਇਹ ਰੇਡ ਹੋਈ ਸੀ ਤੇ ਕਰੀਬ ਸੱਤ ਘੰਟੇ ਤੱਕ ਵਿਜੀਲੈਂਸ ਦੀ ਇਹ ਰੇਡ ਚੱਲੀ ਹੈ ਤੇ ਹੁਣ ਵਿਜੀਲੈਂਸ ਦੀ ਟੀਮ ਰਣਜੀਤ ਸਿੰਘ ਗਿੱਲ ਦੀ ਰਿਹਾਇਸ਼ ਤੋਂ ਬਾਹਰ ਨਿਕਲੀ ਹੈ। ਹਾਲਾਂਕਿ ਉਸ ਦੇ ਇੱਕ ਕਰੀਬੀ ਪਾਰਟਨਰ ਦੇ ਘਰ ਤੇ ਵੀ ਰੇਡ ਕੀਤੀ ਗਈ ਸੀ। ਦੱਸ ਦਈਏ ਕਿ ਗਿੱਲ ਦੀ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ ਰੇਡ ਹੋਈ ਸੀ ਤੇ ਕਰੀਬ ਸੱਤ ਘੰਟੇ ਤੱਕ ਵਿਜੀਲੈਂਸ ਦੀ ਰੇਡ ਚੱਲਦੀ ਰਹੀ। ਤਾਂ ਇਸ ਵੇਲੇ ਇਹ ਰੇਡ ਸਮਾਪਤ ਹੋ ਚੁੱਕੀ ਹੈ ਤੇ ਵਿਜੀਲੈਂਸ ਦੀ ਟੀਮ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਵਾਪਸ ਨਿਕਲੀ ਹੈ। ਕਿ ਕੁਝ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਬਰਾਮਦ ਹੋਇਆ ਹੈ, ਕੀ ਕੁਝ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਜਾਂ ਸਿਰਫ ਹਾਲੇ ਚੈਕਿੰਗ ਹੀ ਕੀਤੀ ਗਈ ਹੈ, ਜਾਂਚ ਹੀ ਜਾਰੀ ਹੈ, ਇਹ ਜ਼ਰੂਰ ਜਾਣਕਾਰੀ ਤੁਹਾਨੂੰ ਦੇਵਾਂਗੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਕੀ ਕੁਝ ਅਪਡੇਟ?
ਦੇਖੋ, ਕੁਝ ਮਿੰਟਾਂ ਪਹਿਲਾਂ ਹੀ ਵਿਜੀਲੈਂਸ ਦੀ ਟੀਮ ਇੱਥੋਂ ਨਿਕਲੀ ਹੈ ਰਣਜੀਤ ਸਿੰਘ ਗਿੱਲ ਦੇ ਘਰੋਂ। ਸੈਕਟਰ ਦੋ ਚੰਡੀਗੜ੍ਹ ਸਥਿਤ ਉਹਨਾਂ ਦੀ ਕੋਠੀ ਹੈ, ਉੱਥੋਂ ਕੁਝ ਮਿੰਟਾਂ ਪਹਿਲਾਂ ਹੀ, ਯਾਨੀ ਕਿ ਚਾਰ ਇੱਕ ਵੱਜ ਕੇ ਪੰਜ ਮਿੰਟ ਤੇ ਟੀਮ ਜਿਹੜੀ ਹੈ ਵਿਜੀਲੈਂਸ ਦੀ ਉਹ ਨਿਕਲੀ ਹੈ ਔਰ ਆਪਣੇ ਨਾਲ ਕੁਝ ਦਸਤਾਵੇਜ਼ ਹੈ ਜਿਹੜੇ ਸੀਲ ਕੀਤੇ ਹੋਏ ਸੀ ਉਹਨਾਂ ਨੇ, ਉਹ ਲੈ ਕੇ ਗਈ ਹੈ।
ਜੀ
ਕੁਝ ਡਾਕੂਮੈਂਟਸ ਨਜ਼ਰ ਆਏ ਸਾਨੂੰ, ਉਹ ਲੈ ਕੇ ਗਈ ਹੈ।
ਜੀ
ਐਗਜ਼ੈਕਟ ਕੀ ਡਾਕੂਮੈਂਟ ਨੇ, ਕਿਹੜੇ ਦਸਤਾਵੇਜ਼ ਨੇ, ਇਹ ਜਦੋਂ ਤੱਕ ਆਫੀਸ਼ੀਅਲ ਕੋਈ ਵਿਜੀਲੈਂਸ ਵੱਲੋਂ ਨਹੀਂ ਆਉਂਦਾ ਤਾਂ ਕੁਝ ਕਲੈਰਿਟੀ ਨਹੀਂ ਹੋ ਪਾਏਗੀ।
ਜੀ ਉਮੇਸ਼, ਬਹੁਤ ਲੰਮਾ ਸਮਾਂ ਇਹ ਰੇਡ ਚੱਲਦੀ ਰਹੀ, ਸੱਤ ਘੰਟੇ ਤੱਕ ਵਿਜੀਲੈਂਸ ਜਿਹੜੀ ਹੈ ਰਣਜੀਤ ਸਿੰਘ ਗਿੱਲ ਦੇ ਘਰ ਦੀ ਤਲਾਸ਼ੀ ਕਹਿ ਲਈਏ, ਜਾਂਚ ਕਹਿ ਲਈਏ ਜਾਂ ਦਸਤਾਵੇਜ਼ ਖੰਗਾਲਦੀ ਰਹੀ।
ਲੇਕਿਨ ਹਾਂ,
ਬਰਾਮਦਗੀ ਹਾਲਾਂਕਿ ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਥੋੜੀ ਦੇਰ ਦੇ ਵਿੱਚ ਪਤਾ ਲੱਗੇਗਾ। ਜੇਕਰ ਦੇਖਿਆ ਜਾਵੇ ਕਿੰਨੀ ਕੁ ਵੱਡੀ ਇਹ ਟੀਮ ਸੀ, ਕਿੰਨੇ ਕੁ ਅਧਿਕਾਰੀ ਸੀ ਤੇ ਕੀ ਕੁਝ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਜਾਂ ਕੀ ਕੁਝ ਦਿਖਿਆ ਇਸ ਵੇਲੇ, ਕੀ ਅੰਦਰ ਲਿਜਾਇਆ ਗਿਆ ਸੀ, ਕੀ ਬਾਹਰ ਲਿਆਂਦਾ ਗਿਆ?
ਹੋਰ ਸੁਣਾ ਕੇ। ਨਹੀਂ, ਵਿਜੀਲੈਂਸ ਦੇ ਅਧਿਕਾਰੀ ਦੇਖੋ ਕੁਝ ਵੀ ਬੋਲਣ ਤੋਂ ਬਚਦੇ ਰਹੇ, ਕੁਝ ਨਹੀਂ ਉਹਨਾਂ ਨੇ ਮੀਡੀਆ ਨੂੰ ਕੁਝ ਦੱਸਿਆ, ਨਾ ਕੋਈ ਗੱਲਬਾਤ ਕੀਤੀ। ਉਹ ਆਪਣੀ ਕਾਰਵਾਈ ਨੂੰ ਅੰਜਾਮ ਦੇ ਕੇ ਤੇ ਉਹ ਚਲੇ ਗਏ।
ਜੀ
ਹੁਣ ਗੱਲ ਉਹੀ ਹੈ ਕਿ ਡਾਕੂਮੈਂਟ ਕੀ ਨਿਕਲੇ ਨੇ ਜਾਂ ਕਿਹੜੇ ਡਾਕੂਮੈਂਟ ਵਿਜੀਲੈਂਸ ਇੱਥੋਂ ਲੈ ਕੇ ਗਈ ਹੈ, ਕਿਹੜੇ ਡਾਕੂਮੈਂਟ ਲਈ ਵਿਜੀਲੈਂਸ।
ਉਮੇਸ਼, ਮੈਂ ਰੋਕ ਰਿਹਾ, ਇੱਕ ਵਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿਹੜਾ ਕੁਝ ਲੈ ਕੇ ਜਾ ਰਹੀ ਹੈ ਇਸ ਵੇਲੇ ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਵਿਜੀਲੈਂਸ ਦੀਆਂ ਇਹ ਟੀਮਾਂ ਨੇ ਕੀ ਕੁਝ ਲੈ ਕੇ ਗਈਆਂ ਨੇ ਰਣਜੀਤ ਸਿੰਘ ਗਿੱਲ ਦੇ ਘਰ ਤੋਂ, ਆਪਣੇ ਦਰਸ਼ਕਾਂ ਦੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਦਰਅਸਲ ਇਹ ਵਿਜੀਲੈਂਸ ਦੀ ਟੀਮ ਹੈ ਤੇ ਵਿਜੀਲੈਂਸ ਦੀ ਟੀਮ ਦੀ ਇਹ ਗੱਡੀ ਹੈ ਜਿਸ ਦੇ ਵਿੱਚ ਉਹ ਕੁਝ ਰੱਖਿਆ ਜਾ ਰਿਹਾ ਹੈ ਜੋ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਲਿਆਂਦਾ ਗਿਆ। ਕੁਝ ਚੀਜ਼ਾਂ ਨੂੰ ਸੀਲਬੰਦ ਵੀ ਕੀਤਾ ਗਿਆ, ਪੈਕਟ ਦੇ ਰੂਪ ਦੇ ਵਿੱਚ ਵੀ ਕੁਝ ਦਸਤਾਵੇਜ਼ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਹਾਲਾਂਕਿ ਕੀ ਕੁਝ ਇਸ ਦੇ ਨਾਲ ਵਿਜੀਲੈਂਸ ਦੀ ਟੀਮ ਲੈ ਕੇ ਗਈ ਹੈ? ਕਿ ਕੁਝ ਇਲੈਕਟ੍ਰੋਨਿਕ ਗੈਜ਼ਟਸ ਹੋਣਗੇ ਜਾਂ ਫਿਰ ਬਹੁਤ ਵਾਰ ਜਿਹੜੀਆਂ ਡਾਇਰੀਆਂ ਹੁੰਦੀਆਂ ਨੇ ਜਿਹਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲਿਖਿਆ ਹੁੰਦਾ ਹੈ, ਜਾਣਕਾਰੀਆਂ ਹੁੰਦੀਆਂ ਨੇ, ਉਹ ਵੀ ਵਿਜੀਲੈਂਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਤੇ ਬਹੁਤ ਵਾਰ ਜਿਹੜੀਆਂ ਚੀਜ਼ਾਂ ਦੇ ਕੋਈ ਬਿਲਿੰਗ ਨਹੀਂ ਹੁੰਦੀ ਉਹਦਾ ਵੀ, ਕਿਉਂਕਿ ਖੰਗਾਲਿਆ ਬਾਅਦ ਦੇ ਵਿੱਚ ਜਾਵੇਗਾ ਉਮੇਸ਼, ਬਾਅਦ ਦੇ ਵਿੱਚ ਪਤਾ ਲੱਗੇਗਾ। ਜੀ ਜੀ ਉਮੇਸ਼, ਆਵਾਜ਼ ਮਿਲ ਰਹੀ ਹੈ? ਜੇਕਰ ਹੋਰ ਕੋਈ ਜਾਣਕਾਰੀ, ਕਿਉਂਕਿ ਜੇ ਅਸੀਂ ਤਸਵੀਰਾਂ ਰਾਹੀਂ ਦੇਖੀਏ ਤਾਂ ਦਸਤਾਵੇਜ਼ ਤਾਂ ਜ਼ਰੂਰ ਨਜ਼ਰ ਆ ਰਹੇ ਨੇ, ਕਿ ਇਸ ਦੇ ਵਿੱਚ ਕੋਈ ਇਲੈਕਟ੍ਰੋਨਿਕ ਗੈਜ਼ਟ ਵੀ ਹੋ ਸਕਦੇ ਨੇ, ਕਿਉਂਕਿ ਬਹੁਤ ਵਾਰ ਜਦੋਂ ਵਿਜੀਲੈਂਸ ਦੀ ਟੀਮ ਪਹੁੰਚਦੀ ਹੈ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ।
ਜੀ ਬਿਲਕੁਲ, ਗੱਲ ਸਹੀ ਹੈ ਕਿ ਕਈ ਵਾਰ ਮੋਸਟਲੀ ਵਿਜੀਲੈਂਸ ਕੀ ਕਰਦੇ, ਇਲੈਕਟ੍ਰੋਨਿਕ ਗੈਜਟਸ ਹੋਏ, ਲੈਪਟਾਪ ਹੋਣ ਜਾਂ ਕੋਈ ਇੱਦਾਂ ਦੇ ਹੋਣ ਹੋਰ ਜਾਂ ਫੋਨ, ਲੇਕਿਨ ਉਹ ਲੈ ਕੇ ਕੀ ਗਏ ਨੇ, ਕਿਉਂਕਿ ਸੀਲ ਜਿਹੜੇ ਅਸਲ ਦਸਤਾਵੇਜ਼ ਦੇਖੇ ਨੇ, ਕੋਈ ਡਾਕੂਮੈਂਟ ਨੇ ਜਾਂ ਕੋਈ ਗੈਜਟਸ ਨੇ, ਉਹ ਹਲੇ ਕਲੈਰਿਟੀ ਨਹੀਂ ਹੈ।
ਜੀ
ਲੇਕਿਨ ਇੰਨਾ ਜ਼ਰੂਰ ਹੈ ਕਿ ਕੁਝ ਸੀਲ ਜਿਹੜੇ ਅਸੀਂ ਦੇਖੀ ਹੈ ਔਰ ਸਫੇਦ ਉਹਦੇ ਵਿੱਚ ਬੰਨਿਆ ਹੋਇਆ ਸੀ ਕਿਸੇ ਕਹਿ ਲਓ ਕੱਪੜੇ ਵਿੱਚ ਸੀਲ ਕਰਕੇ ਉਹਨੂੰ ਲੈ ਕੇ ਗਏ ਨੇ, ਔਰ ਤਿੰਨ ਚਾਰ ਉਹਨਾਂ ਕੋਲ ਡਾਕੂਮੈਂਟ ਸੀਗੇ।
ਜੀ
ਔਰ ਇਹ ਵੀ ਦੱਸ ਦਈਏ ਕਿ ਅੰਦਰ ਲੈਪਟਾਪ ਤੇ ਪ੍ਰਿੰਟਰ ਸਵੇਰੇ ਹੀ ਵਿਜੀਲੈਂਸ ਨੇ ਮੰਗਾ ਲਏ ਸੀਗੇ। ਉਹ ਪ੍ਰੋਪਰ ਇੱਕ ਲਿਸਟ ਬਣਾਉਂਦੇ ਆ ਔਰ ਫਿਰ ਉਹਦੇ 'ਚ ਬਰਾਮਦਗੀ ਜਾਂ ਜੋ ਵੀ ਉਹ ਲੈ ਕੇ ਜਾ ਰਹੇ ਨੇ, ਸਾਈਨ ਵੀ ਹੁੰਦਾ, ਪ੍ਰੋਟੋਕੋਲ ਹੈ।
ਜੀ
ਹੁਣ ਗੱਲ ਉਹੀ ਹੈ ਕਿ ਇਸ ਮਸਲੇ 'ਚ ਵਿਜੀਲੈਂਸ ਨੇ ਇੱਥੇ ਇੰਨੀ ਦੇਰ ਰੇਡ ਕੀਤੀ ਹੈ, ਕਿਹੜੀ ਸ਼ਿਕਾਇਤ ਸੀਗੀ, ਕਿਹੜਾ ਉਹ ਇੱਕ ਇਸ਼ੂ ਸੀਗਾ, ਕਿਹੜੀ ਕੋਈ ਕੰਪਲੇਂਟ ਸੀਗੀ, ਇਹ ਹਲੇ ਕੋਈ ਅਫੀਸ਼ੀਅਲ ਜਦੋਂ ਸਟੇਟਮੈਂਟ ਨਹੀਂ ਆਉਂਦੀ। ਹਾਂ, ਰਣਜੀਤ ਸਿੰਘ ਗਿੱਲ ਨਾਲ ਨਹੀਂ ਸੀ, ਇਹਦਾ ਮਤਲਬ ਉਹਨਾਂ ਦੀ ਅਰੈਸਟ ਨਹੀਂ ਹੋਈ ਹੈ।
ਉਹ ਜੀ।
ਔਰ ਘਰ 'ਚ ਕੌਣ ਕੌਣ ਸੀ ਉਹਨਾਂ ਦੀ, ਕਿਉਂਕਿ ਘਰ ਬਾਕੀ ਮੈਂਬਰ ਵੀ ਇੱਥੇ ਸੀਗੇ, ਔਰ ਰਣਜੀਤ ਸਿੰਘ ਗਿੱਲ ਅੰਦਰ ਨੇ ਜਾਂ ਹਲੇ ਕਿਤੇ ਨਹੀਂ, ਉਹ ਵੀ ਹਲੇ ਕਲੈਰਿਟੀ ਨਹੀਂ ਹੈ। ਹਾਲਾਂਕਿ ਪਹਿਲਾਂ ਇਹ ਦੱਸਿਆ ਗਿਆ ਸੀ ਕਿ ਅੰਦਰ ਹੀ ਸੀਗੇ।
ਉਮੇਸ਼ ਉਮੇਸ਼ ਇਸ ਮਾਮਲੇ ਦੇ ਵਿੱਚ ਕਾਫੀ ਇਸ ਰੇਡ ਨੂੰ ਗੁਪਤ ਰੱਖਿਆ ਗਿਆ ਹੈ, ਕਿਉਂਕਿ ਬਹੁਤ ਵਾਰ ਜਾਣਕਾਰੀ ਜਿਹੜੀ ਹੈ ਵਿਜੀਲੈਂਸ ਥੋੜੀ ਦੇਰ ਬਾਅਦ ਸਾਂਝੀ ਕਰਦੀ ਹੈ। ਤਾਂ ਅੱਜ ਵੀ ਜਦੋਂ ਪ੍ਰੈਸ ਨੋਟ ਆਏਗਾ ਜਾਂ ਬਰੀਫਿੰਗ ਦਿੱਤੀ ਜਾਏਗੀ ਵਿਜੀਲੈਂਸ ਦੇ ਵੱਲੋਂ, ਉਸ ਦੇ ਵਿੱਚ ਜ਼ਰੂਰ ਜਾਣਕਾਰੀ ਹੋਏਗੀ, ਕਿਉਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾਅਵੇ ਕਰ ਚੁੱਕੀ ਹੈ ਕਿ ਬਿਕਰਮ ਮਜੀਠੀਆ ਦੇ ਨਾਲ ਇਸ ਦੇ ਤਾਰ ਜੁੜ ਰਹੇ ਨੇ, ਕਿ ਉਸੇ ਕੇਸ ਦੇ ਵਿੱਚ, ਇਹ ਮਾਮਲੇ ਦੇ ਵਿੱਚ ਵਿਜੀਲੈਂਸ ਦੀ ਰੇਡ ਕੀਤੀ ਗਈ ਹੋ ਸਕਦੀ ਹੈ। ਬਹੁਤ ਧੰਨਵਾਦ ਉਮੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਬੀਜੇਪੀ ਆਗੂ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਦੀ ਰੇਡ ਖਤਮ ਹੋ ਚੁੱਕੀ ਹੈ ਤੇ ਚੰਡੀਗੜ੍ਹ ਦਾ ਇਹ ਸੈਕਟਰ ਦੋ ਹੈ ਜਿੱਥੇ ਰੇਡ ਹੋਈ ਸੀ, ਜਿਸ ਤੋਂ ਬਾਅਦ ਇਹ ਗੱਡੀਆਂ ਜਾ ਰਹੀਆਂ ਨੇ। ਵਿਜੀਲੈਂਸ ਦਾ ਜੋ ਦਸਤਾਵੇਜ਼ ਵੀ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਲਿਜਾਏ ਗਏ ਨੇ।